ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਦੂਰ ਅਰਸੋ ਹੋ ਕੋਰ ਸੋ ਝਟੀ ਐ ਤੋਦ ਡਿਠੇ ਸਚੇ ਪਾਤਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾਹ ਸਿਰ ਸਾਹ ਦਾਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੂ ਸੱਜਣ ਸੱਚਾ ਪਾਤਿਸਾਹ ਸਿਰ ਸਾਹ ਦਾਸਾਹੂ ਜਿਸ ਪਾਸ ਬਹਿਠਿਆਸੋਹੀਐ ਸਬਨਾ ਦਾ ਵੇਸਾਹੋ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਵਡਹੰਸ ਮਹਲਾ 3 ਹੋ ਸਰੀਰ ਜਜਰੀ ਹੈ ਇਹ ਸਨੋ ਯਾਰ ਪਹੁੰਚੈ ਆਈ ਗੋਰ ਰਾਖੇ ਸੇ ਉਬਰੇ ਹੋਰ ਮਰ ਜੰਮੈ ਆਵੈ ਜਾਈ ਏਹੋ ਸਰੀਰ ਜਜਰੀ ਹੈ ਇਸ 9000 ਪਹੁੰਚੈ ਆਈ ਗੋਰ ਰਾਖੇ ਸੇ ਉबरे ਹੋਰ ਮਾਰੇ ਜੰਮ ਆਵੈ ਜਾਈ ਹੋਰ ਮਾਰ ਜਮਹਿ ਆਵਹਿ ਜਾਵਹਿ ਅੰਤ ਗਏ ਪਸ਼ੂਤਾਵਹਿ ਬਿਨ ਨਾਵੈ ਸੋਖ ਨਾ ਹੋਈ ਅਥਾ ਕਮਾਵੈ ਸੋ ਫਲ ਪਾਵੈ ਮਾਨ ਮੁਖ ਹੈ ਪਤ ਖੋਈ ਜਾਮਪੋਰ ਕੋਰ ਅੰਧਾਰ ਮਹਾ ਗੁਬਾਰ ਨਾ ਤਿੱਥੈ ਪੈਣ ਨਾ ਪਾਈ ਇਹੋ ਸਰੀਰ ਜਜਰੀ ਹੈ ਇਸ 9000 ਪਹੁੰਚਾਈ ਕਾਇਆ ਕੰਚਨਤਾ ਥੀਏ ਜਾਂ ਸਤਗੁਰ ਲੈ ਮਿਲਾਈ ਭ੍ਰਮ ਮਾਇਆ ਵਿਚ ਹਉ ਕੱਟੀਐ ਸਚੜਾ ਨਾਮੇ ਸਮਾਈ ਸਚੇ ਨਾਮੇ ਸਮਾਈ ਹਰ ਗੁਣ ਗਾਈ ਮਿਲ ਪ੍ਰੀਤਮ ਸੁਖ ਪਾਈ ਸਦਾ ਆਨੰਦੇ ਰਹੈ ਦਿਨ ਰਾਤੀ ਵਿਚ ਹਉ ਹਉ ਮੈਂ ਜਾਇ ਜਿਨੇ ਪੁਰਖੀ ਹਰ ਨਾਮ ਚੇਤ ਲਾਇ ਤਿਨ ਕੈ ਹਉ ਲਾਗਉ ਪਾਈ ਕਾਇਆ ਕੰਚਨ ਤਾ ਥੀਐ ਜਾ ਸਤ ਗੁਰ ਲੈ ਮਿਲਾਈ ਸੋ ਸੱਚਾ ਸੱਚ ਸਲਾਹੀਐ ਜੇ ਸਤ ਗੁਰ ਦੇ ਬੁਝਾਈ ਬਿਨ ਸਤ ਗੁਰ ਭਰਮ ਭੁਲਾਣੀਆਂ ਕਿਆ ਮੋਹ ਦੇਸਨ ਆਗੈ ਜਾਈ ਕਿਆ ਦੇਨ ਮੋਹ ਜਾਏ ਆਵ ਗੁਣ ਪਛਤਾਏ ਦੁੱਖੋ ਦੁਖ ਕਮਾਈ ਨਾਮੇ ਰਤਿਆ ਸੇ ਰੰਗ ਚਲੂਲਾ ਪਿਰਕ ਅੰਕ ਸਮਾਈ ਤਿਸ ਜੀਵਡ ਅਵਰ ਨ ਸੂਝੈ ਕਿਸ ਆਗੈ ਕਹੀਐ ਜਾਈ ਸੋ ਸੱਚਾ ਸੱਚ ਸਲਾਹੀਐ ਜੀ ਸਤ ਗੁਰ ਦੇ ਬੁਝਾਈ ਜਿਨੀ ਸੱਚੜਾ ਸੱਚ ਸਲਾਹਿਆ ਹਉ ਤਿੰਨ ਲਾਗਉ ਪਾਈ ਸੇ ਜਨ ਸੱਚੇ ਨਿਰਮਲੇ ਜਿਨ ਮਿਲਿਆ ਮਾਲ ਸਭ ਜਾਈ ਸੇ ਜਨ ਸੱਚੇ ਨਿਰਮਲੇ ਤੈਨ ਮਿਲਿਆ ਮਾਲ ਸਭ ਜਾਈ ਤੈਨ ਮਿਲਿਆ ਮਾਲ ਸਭ ਜਾਈ ਸਤ ਸਰਨਾਈ ਸੱਚ ਸਹਜ ਸੁਭਾਈ ਨਾਮ ਨਿਰੰਜਨ ਆਗਮ ਅਗੋਚਰ ਸਤਿਗੁਰ ਦੀਆ ਬੁਝਾਈ ਆਨ ਦਿਨ ਭਗਤ ਕਰਹਿ ਰੰਗ ਰਾਤੀ ਨਾਨਕ ਸੱਚ ਸਮਾਈ ਜਿਨੀ ਸੱਚਾ ਸੱਚ ਧਾਇਆ ਹਉ ਤਿਨ ਕੈ ਲਾਗਉ ਪਾਈ ਨ ਦਿਨ ਭਗਤ ਕਰਹਿ ਰੰਗ ਰਾਤੇ ਨਾਨਕ ਸੱਚ ਸਮਾਈ ਜਿਨੀ ਸਚੜਾ ਸਚ ਧਾਇਆ ਹਉ ਤਿੰਨ ਕੈ ਲਾਗਉ ਪਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ